ਵਜਨ ਵੁਜਨ ਚ ਬਹੁਤ ਆ ਦੋਸਤੋ ਮੱਝ, ਕੱਦ ਦੀ ਥੋੜੀ ਛੋਟੀ ਆ ਤੇ ਲੇਵਾ ਤੁਸੀਂ ਬਾਈ ਚੈੱਕ ਕਰ ਲਓ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਮਨਜੀਤ ਦੇ ਘਰੋਂ ਆ। ਪਿੰਡ ਆ ਗਿਆ ਵੀਰੇ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਬਠਿੰਡਾ। ਦੁੱਧ ਦਾ ਕੰਮ ਆ ਬਾਈ ਹੋਰਿਆਂ ਦਾ ਦੋਸਤੋ। ਤੀਜਾ ਸੂਆ ਸੂਣ ਵਾਲੀ ਆਹ ਮੱਝ ਸੇਲ ਕਰਨੀ ਆ ਭਰਾਵਾਂ ਨੇ। ਪਿਛਲੇ ਦੋ ਸੂਏ ਬਾਈ ਕਹਿੰਦਾ ਆਪਾਂ ਆਪਣੇ ਫਾਰਮ ਤੇ ਇਹ ਚੋਈ ਹੋਈ ਆ। ਕਿੰਨਾ ਕੁ ਇਹਦੇ ਪਿਛਲੇ ਸੂਇਆਂ ਦਾ ਦੁੱਧ ਦਾ ਰਿਕਾਰਡ ਰਿਹਾ, ਬਾਕੀ ਕੀ ਬਾਈ ਇਹਦਾ ਭਾਅ ਕਰਦਾ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ, 12ਵਾਂ ਮਹੀਨਾ 2025 ਦੀ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਹੋਰ ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ।
ਪਿੰਡ ਆ ਗਿਆ ਆਪਣਾ ਕੋਟ ਸ਼ਮੀਰ।
ਕੋਟ ਸ਼ਮੀਰ, ਹਾਂ।
ਘਰ ਕਿੱਥੇ ਜਾ ਗਿਆ ਆਪਣਾ ਬਾਈ?
ਸਾਡਾ ਤਲਵੰਡੀ ਰੋਡ ਤੇ ਆ। ਤੇ ਬਸ ਜੱਟ ਧਰਮ ਕੰਡੇ ਦੇ ਨਾਲ ਹੀ ਘਰ ਆ।
ਜੱਟ ਧਰਮ ਕੰਡੇ ਦੇ ਬਿਲਕੁਲ ਨਾਲ ਹੀ ਘਰ ਆ। ਕਿੰਨਵਾਂ ਸੂਆ ਸੂੰਦੀ ਹੈ ਵੀਰੇ ਇਹ?
ਤੀਜਾ ਸੂਆ ਸੂਗੀ ਬਈ।
ਤੀਜਾ ਸੂਆ ਸੂੰਦੀ ਆ। ਦਿਨ ਅੱਜ ਕਿੰਨੇ ਰਹਿ ਗਏ ਸੂਣ ਦੇ?
ਬਸ ਇੱਕ ਦੋ ਦਿਨ ਰਹਿ ਗਏ।
ਇੱਕ ਦੋ ਦਿਨ ਰਹਿ ਗਏ। ਵੀ ਮੰਨ ਕੇ ਅੱਜ 18 ਦੀ ਵੀਡੀਓ ਆ, 20 ਤੱਕ ਦਿਨ ਠੀਕ ਆ।
20 ਦੇ ਦਿਨ ਊਂ ਪੂਰੇ ਆ ਇਹਦੇ।
ਕੱਦ ਦੀ ਦੋਸਤੋ ਦਰਮਿਆਨੀ ਆ ਗਈ, ਮਧਰੇ ਕੱਦ 'ਚ। ਤੇ ਦੁੱਧ ਬਾਈ ਇਹਨੇ ਪਿਛਲੇ ਸੂਏ ਕਿੰਨਾ ਕੁ ਪਾਇਆ?
18-19 ਤੇ ਚੱਲੀ ਹੈ ਬਈ।
18-19 ਕਿਲੋ ਚੋਇਆ ਜੈਨੂਅਨ ਜਮਾ? ਠੀਕ ਆ, 2 ਦਿਨ ਇਹਦੇ ਸੂਣ ਦੇ ਰਹਿ ਗਏ। 18-19 ਕਿਲੋ ਬਾਈ ਕਹਿੰਦਾ ਇਹਦਾ ਦੁੱਧ ਆਪਾਂ ਪਿਛਲੇ ਸੂਇਆਂ 'ਚ ਚੋਇਆ। ਤੇ ਗੱਭਣ ਕਿਹੜੇ ਸੀਮਨ ਤੋਂ ਆ?
ਨਾਗਬੁੱਲ ਤੋਂ ਆ, ਲక్ష్ਮੀ ਡੇਅਰੀ ਵਾਲੇ।
LDF ਦੇ ਨਾਗਬੁੱਲ ਤੋਂ ਗੱਭਣ ਆ। ਠੀਕ ਆ ਬਾਈ, ਆਪਾਂ ਖੋਲ ਕੇ ਤੋਰੀਏ ਫਿਰ ਇਹਨੂੰ?
ਤੋਰ ਦੇ।
ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨਾ। ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊਗੀ, ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਪਿੰਡ ਕੋਟ ਸ਼ਮੀਰ ਵੀਰੇ, ਜਿਹੜਾ ਘਰ ਆ ਬਾਈ ਹੋਰਿਆਂ ਦਾ, ਜੱਟ ਧਰਮ ਕੰਡੇ ਦੇ ਬਿਲਕੁਲ ਕੋਲੇ ਰਹਿ ਗਿਆ। ਵਜਨ ਵੁਜਨ ਚ ਬਹੁਤ ਆ ਦੋਸਤੋ ਮੱਝ, ਕੱਦ ਦੀ ਥੋੜੀ ਛੋਟੀ ਆ ਤੇ ਲੇਵਾ ਤੁਸੀਂ ਬਾਈ ਚੈੱਕ ਕਰ ਲਓ। ਥੋੜਾ ਜਿਹਾ ਢਿੱਲਾਪਨ ਤੇ ਆਹ ਦੇਖੋ ਵੀਰੇ, ਦਿਨ ਜਿਹੜੇ ਹਿਸਾਬ ਨਾਲ ਬਾਈ 2 ਦਿਨ ਹਜੇ ਹੋਰ ਕਹਿੰਦਾ ਇਹਦੇ ਸੂਣ ਦੇ, ਤਾਂ ਉਹਦੇ ਨੂੰ ਬਾਈ ਕਹਿੰਦਾ ਇਹ ਵਧੀਆ ਭਰ ਜਾਂਦੀ ਹੈ ਫੁੱਲ, ਹਨਾ ਵੀਰੇ?
ਪਿਛਲੇ ਸੂਏ ਦੀ ਵੀਡੀਓ ਵੀ ਪਈ ਆਪਣੇ ਕੋਲ ਤੇ ਜਮਾ ਸੂਈ ਦੀ।
ਅੱਛਾ।
ਲੇਵਾ ਫੁੱਲ ਭਰਦੀ ਹੈ।
ਠੀਕ ਆ ਬਾਈ, ਠੀਕ ਆ। ਹੋਰ ਦਵਾਈ ਬਾਈ, ਇੱਕ ਗੇੜਾ ਜਾਂ ਹੋਰ ਦਵਾ ਲਾ। ਆਹ ਦੇਖੋ ਵੀਰੇ, ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਆ, ਕਰ ਲਿਓ ਵੀਰ ਨਾਲ ਸੰਪਰਕ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਤੇ ਬਾਕੀ ਤੁਸੀਂ ਮੌਕੇ ਤੇ ਆਹ ਚੈੱਕ ਕਰੋ, ਵਜਨ ਦੀ ਸਰੀਰ ਦੀ ਭਾਰੀ ਆ ਗਈ। ਕੱਦ ਦੋਸਤੋ ਫਿਰ ਦੱਸ ਦਈਏ ਦਰਮਿਆਨੇ ਕੱਦ ਚ ਆ, ਛੋਟੇ ਚ। ਆਹ ਦੇਖੋ ਬਾਈ। ਤੇ ਭਾਅ ਫਿਰ ਇਹਦਾ ਕੀ ਰਹੂਗਾ ਬਾਈ ਮਨਜੀਤ?
ਭਾਅ 2 ਲੱਖ ਰੁਪਏ।
ਜਾਇਜ਼ ਹੀ ਆ?
ਜਾਇਜ਼ ਹੀ ਉਸ।
ਕਿ ਮੌਕੇ ਤੇ ਕਰੋਗੇ ਰਿਆਇਤ?
ਮੌਕੇ ਤੇ ਉਹ ਦੇਖ ਲਾਂਗੇ।
2 ਲੱਖ ਰੁਪਇਆ ਦੋਸਤੋ ਮਾਲਕਾਂ ਨੇ ਡਿਮਾਂਡ ਰੱਖੀ ਆ। ਦੁੱਧ ਬਾਈ ਕਹਿੰਦਾ 17-18 ਕਿਲੋ ਆਪਾਂ ਚੋਇਆ। ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ, ਕਰ ਲਿਓ ਬਾਈ ਨਾਲ ਸੰਪਰਕ ਵੀਰੇ।
ਪਿਛਲੇ ਦੋ ਸੂਇਆਂ ਦੇ ਕੱਟੀਆਂ ਵੀ ਸਾਡੇ ਕੋਲ ਹੀ ਖੜੀਆਂ ਹੁਣ।
ਇਹਦੀਆਂ?
ਹਾਂ, ਪਿਛਲੇ ਸੂਏ ਦੀ ਖਾਨ ਦੀ ਕੱਟੀ ਇਹਦੀ ਇੱਧਰ ਖੜੀ ਆ।
ਠੀਕ ਆ।
ਤੇ ਉਦੋਂ ਪਹਿਲੇ ਸੂਏ ਪਿੱਛੋਂ ਆਈ ਸੀ, ਉਹਦਾ ਆਪਾਂ ਨੂੰ ਰਿਕਾਰਡ ਨਹੀਂ, ਉਹ ਕੱਟੀ ਆਪਣੇ ਕੋਲ।
ਪਹਿਲੇ ਸੂਏ ਤੁਸੀਂ ਲਿਆਏ ਸੀਗੇ?
ਹਾਂ।
ਦੋ ਸੂਏ ਵੀ ਪਹਿਲੇ ਸੂਏ ਦੀ ਕੱਟੀ ਹੋ ਗਈ, ਇੱਕ ਪਿਛਲੇ।
ਹਾਂ, ਦੂਜੇ ਦੀ ਸਾਡੇ ਕੋਲ ਉਹਦੀ ਖਾਨ ਦੀ ਆ।
ਠੀਕ ਆ, ਤੀਜੇ ਸੂਏ ਵਾਸਤੇ ਹੁਣ ਹੁਣ ਗੱਭਣ ਆ ਵੀ ਉਹ ਕਿਸਮਤ ਆ ਕੀ ਦਿੰਦੀ ਆ, ਹਨਾ।
ਹੁਣ ਨਾਗ ਤੋਂ ਆ।
ਪੂਰਾ 2 ਲੱਖ ਆ ਡਿਮਾਂਡ?
ਹਾਂ।
2 ਲੱਖ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ। ਜਿਹੜੇ ਭਰਾ ਨੂੰ ਫਿੱਟ ਆਊ ਬਾਈ ਜੀ ਕਰ ਲਿਓ ਸੰਪਰਕ। ਪਿੰਡ ਕੋਟਸ਼ਮੀਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਠਿੰਡਾ, ਜੱਟ ਧਰਮ ਕੰਡੇ ਦੇ ਬਿਲਕੁਲ ਨਾਲ ਬਾਈ ਦਾ ਘਰ ਆ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ।